ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Study & Info ਤੁਹਾਡਾ ਸਵਾਗਤ ਹੈ। PSSSB ਦੁਆਰਾ 7/2025 ਐਡਵਰਟਾਈਜ਼ਮੈਂਟ ਜਿਹੜੀ ਅਨਾਉਂਸ ਕਰ ਦਿੱਤੀ ਗਈ ਹੈ, ਠੀਕ ਹੈ। ਤੁਹਾਨੂੰ ਜਾਣ ਕੇ ਬਹੁਤ ਜ਼ਿਆਦਾ ਖੁਸ਼ੀ ਹੋਵੇਗੀ ਕਿ ਇਸ ਵਿੱਚ ਪੰਜਾਬ ਪੁਲਿਸ ਦੇ ਜੇਲ੍ਹ ਡਿਪਾਰਟਮੈਂਟ ਦੀ ਜਿਹੜੀਆਂ ਵੈਕੈਂਸੀਆਂ ਤੁਹਾਡੀਆਂ ਜਾਰੀ ਹੋ ਚੁੱਕੀਆਂ ਹਨ। ਇਹਨਾਂ ਵੈਕੈਂਸੀਆਂ ਵਿੱਚ ਤੁਹਾਨੂੰ ਸਹਾਇਕ ਸੁਪਰਡੈਂਟ, ਵਾਰਡਰ ਅਤੇ ਮੈਟਰਨ ਦੀਆਂ ਵੈਕੈਂਸੀਆਂ ਦੇਖਣ ਨੂੰ ਮਿਲਣਗੀਆਂ, ਠੀਕ ਹੈ। ਇਹਨਾਂ ਦੀ ਜਿਹੜੀ ਵਾਰਡਨ ਅਤੇ ਮੈਟਰਨ ਦੀ ਜਿਹੜੀ ਕੁਆਲੀਫਿਕੇਸ਼ਨ ਹੈ, ਉਹ ਪਲੱਸ 2 ਰਹੇਗੀ, ਠੀਕ ਹੈ। ਬਾਕੀ ਸਹਾਇਕ ਸੁਪਰਡੈਂਟ ਲਈ ਇਹਨਾਂ ਨੇ ਫਿਜ਼ੀਕਲ ਹੋਵੇਗਾ ਜਾਂ ਨਹੀਂ ਹੋਵੇਗਾ, ਕਾਫੀ ਕੈਂਡੀਡੇਟਾਂ ਨੂੰ ਇਸ ਵਿੱਚ ਅਸਮੰਜਸ ਹੈ, ਕਿਉਂਕਿ ਇਸ ਦੇ ਵਿੱਚ ਨੋਟੀਫਿਕੇਸ਼ਨ ਵਿੱਚ ਫਿਜ਼ੀਕਲ ਦੇ ਬਾਰੇ ਕੋਈ ਡਿਟੇਲ ਨਹੀਂ ਦਿੱਤੀ ਹੋਈ। ਆਪਾਂ ਉਸ ਉੱਤੇ ਵੀ ਡਿਟੇਲ ਵਾਈਜ਼ ਤੁਹਾਨੂੰ ਦੱਸਾਂਗੇ ਕਿ ਕਿਉਂ ਇੱਦਾਂ ਹੋਇਆ ਹੈ, ਠੀਕ ਹੈ। ਉਸ ਤੋਂ ਇਲਾਵਾ ਬਾਕੀ ਪੂਰੀ ਭਰਤੀ ਦੇ ਡਿਟੇਲ ਨੋਟੀਫਿਕੇਸ਼ਨ ਉੱਤੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਇਹਨਾਂ ਦੀ ਪ੍ਰਕਾਸ਼ਿਤ ਮਿਤੀਆਂ ਦੀ। ਸਭ ਤੋਂ ਪਹਿਲਾਂ ਦੇਖੋ, ਇਹ ਜਿਹੜੀ ਨੋਟੀਫਿਕੇਸ਼ਨ ਜਾਰੀ ਹੋਣ ਦੀ ਮਿਤੀ 28/7/2025 ਹੈ, ਠੀਕ ਹੈ। ਅਪਲਾਈ ਸ਼ੁਰੂ ਕਰਨ ਦੀ ਮਿਤੀ 30/7/2025 ਤੋਂ ਜਿਹੜਾ ਅਪਲਾਈ ਸ਼ੁਰੂ ਹੋ ਚੁੱਕਿਆ ਹੈ, ਠੀਕ ਹੈ। ਆਨਲਾਈਨ ਜਿਹੜਾ ਸਬਮਿਟ ਕਰਨ ਦੀ ਆਖਰੀ ਮਿਤੀ ਤੁਹਾਡੀ 24/8 ਰਹੇਗੀ, ਠੀਕ ਹੈ। ਫੀਸ ਭਰਨ ਦੀ ਤੁਹਾਡੀ ਆਖਰੀ ਮਿਤੀ ਜਿਹੜੀ 26/8 ਤੱਕ ਰਹੇਗੀ, ਠੀਕ ਹੈ। ਬਾਕੀ ਵੈਕੈਂਸੀਆਂ ਤੁਹਾਨੂੰ ਦੱਸ ਦਿੱਤੀਆਂ। ਸਹਾਇਕ ਸੁਪਰਡੈਂਟ ਦੀਆਂ ਜਿਹੜੀਆਂ ਵੈਕੈਂਸੀਆਂ 29 ਨੇ, ਵਾਰਡਰ ਦੀਆਂ ਜਿਹੜੀਆਂ ਇਹ ਮੁੰਡਿਆਂ ਲਈ ਹੁੰਦੀਆਂ ਨੇ, 451 ਵੈਕੈਂਸੀਆਂ ਨੇ, ਮੈਟਰਨ ਦੀਆਂ ਕੁੜੀਆਂ ਦੇ ਲਈ ਹੁੰਦੀਆਂ ਨੇ, 20 ਵੈਕੈਂਸੀਆਂ ਨੇ, ਠੀਕ ਹੈ। ਇਹਦੇ ਵਿੱਚੋਂ 29 ਵਿੱਚੋਂ ਸ਼ਾਇਦ 8 ਦੇ ਕਰੀਬ ਕੁੜੀਆਂ ਦੀ ਨੇ, ਮੈਂ ਤੁਹਾਨੂੰ ਅੱਗੇ ਡਿਟੇਲ 'ਚ ਦੱਸ ਦਿੰਦਾ। ਟੋਟਲ 500 ਵੈਕੈਂਸੀ ਜਿਹੜੀ ਇਹ ਹੋਵੇਗੀ, ਠੀਕ ਹੈ। ਅੱਗੇ ਤੁਸੀਂ ਡਿਟੇਲ ਵਿੱਚ ਇਸ ਨੂੰ ਸਾਰੀ ਕੈਟੇਗਰੀਜ਼ ਵਾਈਜ਼ ਤੁਸੀਂ ਦੇਖ ਸਕਦੇ ਹੋ, ਜਨਰਲ, EWS, SC, BC ਸਾਰੀ ਕੈਟੇਗਰੀ ਵਾਈਜ਼ ਪਈਆਂ ਨੇ, ਠੀਕ ਹੈ। ਸਹਾਇਕ ਸੁਪਰਡੈਂਟ ਦੀਆਂ 29 ਚੋਂ 8 ਕੁੜੀਆਂ ਦੇ ਲਈ ਰਾਖਵੀਆਂ ਨੇ, ਠੀਕ ਹੈ। ਵਾਰਡਨ ਦੀਆਂ ਵੈਕੈਂਸੀਆਂ ਜਿਹੜੀਆਂ ਉਹ ਮੁੰਡਿਆਂ ਲਈ ਹੋਣਗੀਆਂ 451, ਠੀਕ ਹੈ। ਮਤਲਬ ਮੈਟਰਨ ਦੀਆਂ ਵੈਕੈਂਸੀ ਜਿਹੜੀਆਂ 20 ਉਹ ਕੁੜੀਆਂ ਦੇ ਲਈ ਹੋਣਗੀਆਂ, ਠੀਕ ਹੈ। ਇਸ ਤੋਂ ਇਲਾਵਾ ਅੱਗੇ ਦੱਸਦੇ ਇਸ ਵਿੱਚ ਕੀ ਕੀ ਜਿਹੜੇ ਇੰਪੋਰਟੈਂਟ ਤੱਥ ਨੇ, ਆਪਾਂ ਤੁਹਾਨੂੰ ਸਾਰੇ ਦੱਸ ਦਿੰਦੇ ਹਾਂ। ਕੁਆਲੀਫਿਕੇਸ਼ਨ ਦੀ ਗੱਲ ਕਰਦੇ ਹਾਂ। ਜਿਹੜੀ ਕੁਆਲੀਫਿਕੇਸ਼ਨ ਸਹਾਇਕ ਸੁਪਰਡੈਂਟ ਹੈ, ਉਹਦੇ ਲਈ ਗ੍ਰੈਜੂਏਸ਼ਨ ਰਹੇਗੀ ਤੁਹਾਡੀ, ਕਿਸੇ ਵੀ ਸਟਰੀਮ 'ਚ ਹੋਵੇ, BA, BCA, BBA, ਕਿਸੇ ਵੀ ਸਟਰੀਮ 'ਚ ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ, ਉਹ ਰਹੇਗੀ, ਠੀਕ ਹੈ। ਵਾਰਡਨ ਦੀ, ਠੀਕ ਹੈ, ਵਾਰਡਨ ਦੀ ਜਿਹੜੀਆਂ ਪੋਸਟਾਂ ਇਹ ਮੁੰਡਿਆਂ ਦੇ ਲਈ ਹੁੰਦੀਆਂ ਹਨ, ਠੀਕ ਹੈ। ਕੇਵਲ ਉਮੀਦਵਾਰ ਜਿਹੜੇ ਪੁਰਸ਼ ਉਮੀਦਵਾਰ ਇਸ ਨੂੰ ਅਪਲਾਈ ਕਰ ਸਕਦੇ ਨੇ। ਇਹਦੇ ਵਿੱਚ ਕੁਆਲੀਫਿਕੇਸ਼ਨ ਕੀ ਹੈ ਤੁਹਾਡੀ? ਤੁਹਾਡੀ ਪਲੱਸ 2 ਕੀਤੀ ਹੋਣੀ ਚਾਹੀਦੀ ਹੈ, ਠੀਕ ਹੈ। ਪੰਜਾਬੀ ਲੈਂਗੁਏਜ ਤੁਹਾਨੂੰ ਪਤਾ ਹੀ ਹੈ, ਪੰਜਾਬ 'ਚ ਰਹਿੰਦੇ, ਪੰਜਾਬੀ ਲੈਂਗੁਏਜ ਨਾਲ ਪਾਸ ਹੋਣੀ ਚਾਹੀਦੀ ਹੈ। ਇਹ 'ਚ ਫਿਜ਼ੀਕਲ ਮੇਜ਼ਰਮੈਂਟ ਨੇ, ਠੀਕ ਹੈ, ਪਲੱਸ 2 ਵਾਲਿਆਂ ਲਈ ਬਹੁਤ ਇੰਪੋਰਟੈਂਟ ਹੋ ਜਾਂਦੀ ਹੈ। ਜਿਹੜਾ ਫਿਜ਼ੀਕਲ ਮੇਜ਼ਰਮੈਂਟ ਹੈ ਇਹਦੇ ਵਿੱਚ, ਉਹ ਹੈ ਜਿਵੇਂ ਹਾਈਟ ਹੈ ਤੁਹਾਡੀ 5 ਫੁੱਟ 5 ਫੁੱਟ 7 ਇੰਚ ਹੋਣੀ ਚਾਹੀਦੀ ਹੈ, ਠੀਕ ਹੈ। ਜਿਹੜੀ ਹਾਈਟ ਹੈ ਉਹ ਡੋਗਰਾਸ ਤੇ ਗੋਰਖਾਜ਼ ਨੂੰ ਥੋੜ੍ਹੀ ਜਿਹੀ ਮਾਫ ਹੈ, ਠੀਕ ਹੈ, ਉਹ ਤੁਹਾਨੂੰ ਪਤਾ ਹੀ ਹੈ। ਚੈਸਟ ਤੁਹਾਡੀ 33 ਇੰਚ ਅਨਐਕਸਪੈਂਡ ਹੋਣੀ ਚਾਹੀਦੀ ਹੈ, ਮਤਲਬ ਕਿ ਬਿਨਾਂ ਫੁਲਾਏ ਤੋਂ 33 ਇੰਚ ਹੋਣੀ ਚਾਹੀਦੀ ਹੈ ਅਤੇ 1.5 ਇੰਚ ਤੁਹਾਡੀ ਛਾਤੀ ਫੁੱਲਣੀ ਚਾਹੀਦੀ ਹੈ, 34 34.5 ਇੰਚ ਜਿਹੜੀ ਐਕਸਪੈਂਡ ਕਰਕੇ ਹੋਣੀ ਚਾਹੀਦੀ ਹੈ, ਠੀਕ ਹੈ। ਵਿਜ਼ਨ ਇਹਨਾਂ ਰੱਖਦੇ ਨਾਰਮਲ ਇਨ ਬੋਥ ਆਈਜ਼, ਮਤਲਬ ਅੱਖਾਂ ਵਗੈਰਾ ਤੁਹਾਡੀਆਂ ਜਿਹੜੀਆਂ ਕਲਰ ਬਲਾਈਂਡਨੈਸ ਨਹੀਂ ਹੋਣੀ ਚਾਹੀਦੀ, ਅੱਖਾਂ ਵਗੈਰਾ ਜਿਹੜੀ ਤੁਹਾਡੀਆਂ ਠੀਕ ਹੋਣੀ ਚਾਹੀਦੀਆਂ। ਐਸੇ ਤਰ੍ਹਾਂ ਕੁੜੀਆਂ ਦੀ ਜਿਹੜੀ ਮੈਟਰਨ ਦੀਆਂ ਵੈਕੈਂਸੀਆਂ, ਉਹਦੇ ਲਈ ਵੀ ਪਲੱਸ 2 ਐਲੀਜੀਬਿਲਟੀ ਰੱਖੀ ਗਈ ਹੈ, ਠੀਕ ਹੈ। ਹਾਈਟ ਜਿਹੜੀ 5 ਫੁੱਟ 3 ਇੰਚ ਰੱਖੀ ਗਈ ਹੈ। Weight ਇੱਥੇ ਰੱਖਿਆ ਗਿਆ ਹੈ 50 ਕਿਲੋਮੀਟਰ, ਸੌਰੀ, 50 ਕਿਲੋਗ੍ਰਾਮ ਤੋਂ ਅਬਵ ਹੋਣਾ ਚਾਹੀਦਾ weight ਤੁਹਾਡਾ, ਠੀਕ ਹੈ, 50 ਕਿਲੋਗ੍ਰਾਮ ਜਾਂ 50 ਕਿਲੋਗ੍ਰਾਮ ਤੋਂ ਅਬਵ। ਉਸ ਤੋਂ ਇਲਾਵਾ ਅੱਖਾਂ ਵਗੈਰਾ ਦੀ ਰੋਸ਼ਨੀ ਤੁਹਾਡੀ ਠੀਕ ਹੋਣੀ ਚਾਹੀਦੀ ਹੈ, ਠੀਕ ਹੈ। ਗੱਲ ਕਰਦੇ ਹਾਂ ਏਜ ਦੀ। ਏਜ ਜਿਹੜੀ ਇਸ ਵਿੱਚ ਰੱਖੀ ਗਈ ਹੈ ਸਹਾਇਕ ਸੁਪਰਡੈਂਟ ਦੇ ਲਈ 21 ਤੋਂ 27 ਸਾਲ ਰੱਖੀ ਗਈ ਹੈ, ਠੀਕ ਹੈ। ਬਾਕੀ ਜਿਹੜੇ ਗਵਰਨਮੈਂਟ EMPLOYEE ਹੈ, ਉਹਨਾਂ ਦੇ ਲਈ 45 ਸਾਲ ਹੋ ਗਈ, ਠੀਕ ਹੈ। ਉਹ ਉਸ ਹਿਸਾਬ ਨਾਲ ਅੱਗੇ ਅੱਗੇ ਐਕਸਟੈਂਡ ਕਰੀ ਜਾਊਗੀ। ਜਿਹੜੀ ਤੁਹਾਡੀ ਵਾਰਡਰ ਦੀ ਅਸਾਮੀ ਹੈ, ਉਹਦੇ ਲਈ 18 ਤੋਂ 27 ਸਾਲ ਰੱਖੀ ਗਈ ਹੈ, ਪਲੱਸ 2 ਵਾਲੇ ਕਰ ਸਕਦੇ ਇਸ ਨੂੰ, ਠੀਕ ਹੈ। ਅਤੇ ਮੈਟਰਨ ਦੀ ਵੀ 18 ਤੋਂ 27 ਸਾਲ ਜਿਹੜੀ ਉਮਰ ਸੀਮਾ ਰੱਖੀ ਗਈ ਹੈ। ਬਾਕੀ SCBC ਨੂੰ ਜੋ ਰਿਲੈਕਸੇਸ਼ਨ ਮਿਲਦੀ ਹੈ, ਉਹ ਉਸੇ ਹਿਸਾਬ ਨਾਲ 5-5 ਸਾਲ ਦੀ ਮਿਲੇਗੀ, ਠੀਕ ਹੈ। ਜਿਹੜਾ ਤੁਹਾਡਾ ਸਹਾਇਕ ਸੁਪਰਡੈਂਟ ਦੀ ਸੈਲਰੀ ਹੋਊਗੀ, 35,400 ਬੇਸਿਕ ਤੋਂ ਸ਼ੁਰੂ ਹੋਵੇਗੀ ਅਤੇ ਵਾਰਡਨ ਅਤੇ ਮੈਟਰਨ ਦੀ ਜਿਹੜੀ ਸੈਲਰੀ ਹੋਊਗੀ, 19,900 ਤੋਂ ਸੱਤਵੇਂ ਪੇ ਕਮਿਸ਼ਨ ਦੇ ਅਨੁਸਾਰ ਸ਼ੁਰੂ ਹੋਵੇਗੀ, ਠੀਕ ਹੈ। ਫੀਸ ਸੇਮ ਉਹੀ, ਆਮ ਵਰਗ ਜਿਹੜਾ ਉਹਨੂੰ 1000 ਰੁਪਈਆ ਹੈ, SCBC ਨੂੰ 250 ਰੁਪਈਆ ਹੈ, ਠੀਕ ਹੈ। ਐਕਸ ਸਰਵਿਸਮੈਨ ਨੂੰ 200 ਰੁਪਈਆ ਰਹੇਗੀ ਇੱਥੇ, ਠੀਕ ਹੈ। ਬਾਕੀ ਸਾਰੇ ਹੀ ਇਸ ਵਿੱਚ ਡਿਟੇਲ ਲਿਖੀ ਹੋਈ ਹੈ। ਜੋ ਜੋ ਤੁਸੀਂ, ਮੈਂ ਇਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਟੈਲੀਗ੍ਰਾਮ ਉੱਤੇ ਪਾ ਦਿੱਤਾ ਹੈ, ਠੀਕ ਹੈ। ਟੈਲੀਗ੍ਰਾਮ ਉੱਤੇ ਤੁਸੀਂ, ਟੈਲੀਗ੍ਰਾਮ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਮਿਲ ਜਾਵੇਗਾ। ਟੈਲੀਗ੍ਰਾਮ ਤੋਂ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰਕੇ ਆਪਣੇ ਪੱਧਰ ਤੇ ਵੀ ਚੰਗੀ ਤਰ੍ਹਾਂ ਇੱਕ ਵਾਰ ਇਸ ਨੂੰ ਜਾਂਚ ਲਿਓ, ਠੀਕ ਹੈ। ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰਿਓ, ਜੇਕਰ ਤੁਸੀਂ ਇਸ ਦੇ ਲਈ ਐਲੀਜੀਬਲ ਹੋਵੋਗੇ, ਠੀਕ ਹੈ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਹੁਣ, ਦੇਖੋ, ਸਹਾਇਕ ਸੁਪਰਡੈਂਟ ਦੀ ਜਿਹੜੀ ਵੈਕੈਂਸੀ ਹੈ ਨਾ, ਪਹਿਲਾਂ ਕੀ ਹੁੰਦਾ ਸੀਗਾ, ਸਹਾਇਕ ਸੁਪਰਡੈਂਟ ਦੀ ਵੈਕੈਂਸੀ ਲਈ ਜਿਹੜਾ ਮੇਜ਼ਰਮੈਂਟ ਰੱਖੀ ਜਾਂਦੀ ਸੀਗੀ, ਠੀਕ ਹੈ। ਸੇਮ ਜਿਵੇਂ ਵਾਰਡਨ ਦੇ ਲਈ ਰੱਖੀ ਗਈ ਹੈ ਨਾ ਇੱਥੇ ਮੇਜ਼ਰਮੈਂਟ, ਸੇਮ ਉਸੇ ਤਰ੍ਹਾਂ ਸਹਾਇਕ ਸੁਪਰਡੈਂਟ ਦੇ ਲਈ ਵੀ ਮੇਜ਼ਰਮੈਂਟ ਰੱਖੀ ਗਈ ਸੀ। ਹੁਣ ਪਿਛਲੇ ਜਿੰਨੇ ਭਰਤੀਆਂ ਹੋਈਆਂ, ਠੀਕ ਹੈ, ਉਹ ਰੱਖੀ ਜਾਂਦੀ ਸੀ। ਉਹਦੇ ਵਿੱਚ ਉਸ ਤੋਂ ਇਲਾਵਾ ਕੀ ਹੁੰਦਾ ਸੀ, ਫਿਜ਼ੀਕਲ ਵੀ ਹੁੰਦਾ ਸੀ, ਜਿਹਦੇ ਵਿੱਚ ਕੀ ਹੁੰਦਾ ਸੀ, 100 ਮੀਟਰ ਦੀ ਦੌੜ ਹੁੰਦੀ ਸੀ ਤੁਹਾਡੀ, ਠੀਕ ਹੈ। ਉਹ ਉਸ 'ਚੋਂ ਫਸਟ, ਸੈਕਿੰਡ, ਥਰਡ ਕੱਢਿਆ ਜਾਂਦਾ ਸੀਗਾ, ਠੀਕ ਹੈ। ਉਹ ਕਿੰਨੇ 1 ਮਿੰਟ ਦਾ ਸ਼ਾਇਦ ਕੁਛ ਟਾਈਮ ਹੁੰਦਾ ਸੀਗਾ, ਤਕਰੀਬਨ 60 ਸੈਕਿੰਡ ਸ਼ਾਇਦ ਕੁਛ ਇੰਨੇ ਕਰਕੇ। ਡਿਟੇਲ ਮੈਂ ਤੁਹਾਨੂੰ ਦੱਸ ਦੇਵਾਂਗਾ, ਡਿਸਕ੍ਰਿਪਸ਼ਨ 'ਚ ਪਾ ਦੇਵਾਂ ਕਿਵੇਂ ਹੁੰਦਾ ਸੀਗਾ, ਠੀਕ ਹੈ। ਉਸ ਤੋਂ ਇਲਾਵਾ ਜਿਹੜਾ ਰੱਸਾ ਚੜ੍ਹਨਾ ਹੁੰਦਾ ਸੀਗਾ, ਠੀਕ ਹੈ, ਉਹ ਇੱਕ ਇਸ ਦੇ ਵਿੱਚ ਹੁੰਦਾ ਸੀਗਾ। ਉਸ ਤੋਂ ਇਲਾਵਾ ਇੱਕ ਦੋ ਜਿਹੜੇ ਆਈਟਮ ਹੋਰ ਰੱਖੀ ਜਾਂਦੀ ਸੀਗੀ, ਜਿਹੜਾ ਕਿ ਮਤਲਬ ਕਿ ਫਿਜ਼ੀਕਲ ਮੇਜ਼ਰਮੈਂਟ ਚੰਗੀ ਤਰ੍ਹਾਂ ਸਹਾਇਕ ਸੁਪਰਡੈਂਟ ਦਾ ਰੱਖਿਆ ਜਾਂਦਾ ਸੀ। ਪਰੰਤੂ ਇੱਥੇ ਕੀ ਰੱਖਿਆ ਇਹਨਾਂ ਨੇ? ਇਹ ਸਿਰਫ ਡਿਗਰੀ ਯੂਨੀਵਰਸਿਟੀ ਦੀ ਰੱਖੀ ਹੈ। ਇਹ ਤੁਹਾਨੂੰ ਦੱਸ ਦਿੰਦਾ ਕਾਰਨ, ਇਹ ਪਿੱਛੇ ਜੇ ਇਹਨਾਂ ਦੇ ਨਾ ਜਿਹੜੇ ਸਰਵਿਸ ਰੂਲ ਆ, ਉਹ ਚੇਂਜ ਹੋਏ ਨੇ। ਬਾਕੀ ਆਪਣੇ ਕੋਲ ਕੰਪਲੀਟ ਸਰਵਿਸ ਰੂਲ ਨਹੀਂ ਆਏ ਹੈਗੇ। ਹੋ ਸਕਦਾ ਇਸ ਵਿੱਚ ਕੋਈ ਤਕਨੀਕੀ ਕਾਰਨ ਨਾਲ ਨੁਕਸ ਹੋਵੇ, ਕੋਈ ਕੁਛ ਚੀਜ਼ ਇੱਥੇ ਐਡ ਕਰਨੀ ਰਹਿ ਗਈ ਹੋਵੇ। ਉਹ ਡਿਪਾਰਟਮੈਂਟ ਅੱਗੇ ਤੁਹਾਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਇਸ ਵਿੱਚ ਐਡ ਔਨ ਕਰ ਦੇਵੇਗਾ, ਜੇ ਕੁਛ ਇੱਦਾਂ ਦਾ ਹੋਇਆ। ਬਾਕੀ ਮੈਂ ਤੁਹਾਨੂੰ ਨੋਟੀਫਿਕੇਸ਼ਨ ਜਿਹੜਾ ਇਸ ਦਾ ਸਰਵਿਸ ਰੂਲ, ਉਹ ਵੀ ਦਿਖਾ ਦਿੰਦਾ ਇੱਕ ਵਾਰ। ਹੁਣ ਤੁਸੀਂ ਆਪਣੀ ਸਕਰੀਨ ਤੇ ਇਹ ਜੇਲ੍ਹ ਡਿਪਾਰਟਮੈਂਟ ਦੇ ਜਿਹੜੇ ਸਰਵਿਸ ਰੂਲ ਆ, ਉਹ ਦੇਖ ਸਕਦੇ ਹੋ, ਗਵਰਨਮੈਂਟ ਆਫ ਜੇਲ੍ਹ, ਠੀਕ ਹੈ। 17 ਜੂਨ 2025 ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਉਹਦੇ ਅਨੁਸਾਰ ਜਿਹੜੇ ਇਹ ਜੇਲ੍ਹ ਡਿਪਾਰਟਮੈਂਟ ਦੇ ਸਰਵਿਸ ਰੂਲ ਨੇ, ਜਿਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਦਾ ਕਿ ਇਹਦੇ ਵਿੱਚ ਇੱਥੇ ਲਿਖਿਆ ਹੋਇਆ ਹੈ। ਹਾਂ ਦੇਖੋ, ਪ੍ਰੋਬੇਸ਼ਨਰੀ ਆਫੀਸਰ, ਸਹਾਇਕ ਸੁਪਰਡੈਂਟ, ਠੀਕ ਹੈ। ਇਹਨਾਂ ਦੀ ਜਿਹੜੀ ਨੰਬਰ ਆਫ ਪੋਸਟ ਨੇ, ਇਹਨਾਂ ਕੋਲ ਟੋਟਲ 123 ਨੇ, ਠੀਕ ਹੈ। ਜਿਹੜਾ ਇਸਦਾ ਲੈਵਲ 7ਵੇਂ ਪੇ ਅਨੁਸਾਰ 35,400 ਰੱਖਿਆ ਗਿਆ ਹੈ, ਠੀਕ ਹੈ। Authority competent to make appointment Inspector General ਰੱਖਿਆ ਗਿਆ ਹੈ। ਤੇ ਇਹਦੀ ਜਿਹੜੀ ਕੁਆਲੀਫਿਕੇਸ਼ਨ ਇੱਥੇ ਇਹਨਾਂ ਨੇ ਰੱਖੀ ਹੋਈ ਹੈ, ਇਹਦੀ ਕੁਆਲੀਫਿਕੇਸ਼ਨ ਹੈ ਜਿਹੜੀ ਉਹ ਰੱਖੀ ਹੋਈ ਹੈ ਗ੍ਰੈਜੂਏਸ਼ਨ, ਠੀਕ ਹੈ। ਉਸ ਤੋਂ ਇਲਾਵਾ ਜਿਹੜੀ ਏਜ ਵਿੱਚ ਵੀ ਡਿਫਰੈਂਸ ਹੈ, ਠੀਕ ਹੈ। ਏਜ ਵਿੱਚ ਕੀ ਲਿਖਿਆ ਇਹਨਾਂ ਨੇ? 21 ਤੋਂ 25 ਸਾਲ ਲਿਖਿਆ ਹੋਇਆ ਇੱਥੇ ਸਰਵਿਸ ਰੂਲ ਵਿੱਚ, ਠੀਕ ਹੈ। ਅਤੇ ਅੱਗੇ ਲਿਖਿਆ ਵੀ ਜੇ ਗਵਰਨਮੈਂਟ ਸਰਵਿਸ ਹੈ, ਉਹਨਾਂ ਨੂੰ 5 ਸਾਲ ਦੀ ਛੂਟ ਦਿੱਤੀ ਗਈ ਹੈ, ਠੀਕ ਹੈ।
ਗਵਰਨਮੈਂਟ ਇੰਪਲੋਈਜ਼ ਨੂੰ 35 ਸਾਲ ਦੀ ਹੈ ਤੇ SEBC ਨੂੰ 5 ਸਾਲ ਦੀ ਜਿਹੜੀ ਇਸ 'ਚ ਛੂਟ ਅੱਗੇ ਦਿੱਤੀ ਗਈ ਹੈ। ਪਰੰਤੂ ਜਿਹੜਾ ਨੋਟੀਫਿਕੇਸ਼ਨ ਤੁਸੀਂ ਦੇਖਿਆ ਸੀ, ਜਿਵੇਂ ਤੁਹਾਨੂੰ ਦਿਖਾਇਆ ਸੀ, ਉੱਥੇ ਇਹਨਾਂ ਨੇ ਜਿਹੜੀ ਉਹ ਲਿਖਿਆ ਹੋਇਆ ਸੀ ਏਜ ਹੈ ਉਹ 21 ਤੇ 27, ਠੀਕ ਹੈ। ਹੋ ਸਕਦਾ ਹੈ ਕੋਈ ਗਲਤੀ ਹੋਵੇ ਇਸ ਦੇ ਵਿੱਚ, ਨੋਟੀਫਿਕੇਸ਼ਨ ਵਿੱਚ। ਬਾਕੀ ਤੁਹਾਨੂੰ ਇੱਕ ਦੋ ਦਿਨ ਵਿੱਚ ਇਸ ਦਾ ਜਿਹੜਾ ਐਡਵਰਟਾਈਜ਼ਮੈਂਟ ਵਿੱਚ ਕੋਈ ਵੀ ਸੋਧ ਹੋਣੀ, ਉਹ ਪਤਾ ਲੱਗ ਜਾਵੇਗਾ, ਠੀਕ ਹੈ। ਦੇਖੋ, ਇੱਥੇ ਸਿਰਫ ਤੇ ਸਿਰਫ ਜਿਹੜੀ ਇਹਦੀ ਐਲੀਜੀਬਿਲਟੀ ਹੈ, ਮਿਨੀਮਮ ਕੁਆਲੀਫਿਕੇਸ਼ਨ ਹੈ, ਉਹ ਸਿਰਫ ਗ੍ਰੈਜੂਏਸ਼ਨ ਰੱਖੀ ਗਈ ਹੈ ਸਹਾਇਕ ਸੁਪਰਡੈਂਟ ਦੀ ਨਵੇਂ ਰੂਲਾਂ ਵਿੱਚ। ਪੁਰਾਣੇ ਰੂਲਾਂ ਵਿੱਚ ਕੀ ਹੁੰਦਾ ਸੀ? ਫਿਜ਼ੀਕਲ ਮੈਜ਼ਰਮੈਂਟ ਵੀ ਹੁੰਦਾ ਸੀਗਾ, ਠੀਕ ਹੈ, ਤੇ ਉਸ ਤੋਂ ਬਾਅਦ ਫਿਜ਼ੀਕਲ ਟਰਾਇਲ ਵੀ ਹੁੰਦਾ ਸੀਗਾ। ਉਹ ਦੋਨੋਂ ਚੀਜ਼ਾਂ ਇੱਥੇ ਨਹੀਂ ਰੱਖੀਆਂ ਗਈਆਂ। ਹੁਣ ਇਸ ਦਾ ਜਲਦੀ ਤੋਂ ਜਲਦੀ ਆਪਾਂ ਨੂੰ ਪਤਾ ਲੱਗ ਜਾਵੇਗਾ, ਕਿਉਂਕਿ ਡਿਪਾਰਟਮੈਂਟ PSSSB ਜਿਹੜਾ ਤੁਹਾਨੂੰ ਕੋਈ ਵੀ ਇਸ ਦੇ ਸੰਬੰਧੀ ਜਾਣਕਾਰੀ ਜਿਹੜੀ ਉਹ ਆਪਣੀ ਇੱਕ ਹੋਰ ਜਿਹੜਾ ਸੋਧਿਆ ਹੋਇਆ ਪੱਤਰ ਪਾ ਕੇ ਤੁਹਾਨੂੰ ਦੇ ਦੇਣਗੇ, ਠੀਕ ਹੈ। ਇਸ ਤੋਂ ਇਲਾਵਾ ਜਿੰਨੇ ਵੀ ਕੈਂਡੀਡੇਟ ਹੈ, ਉਹ ਸਾਰੇ ਜਲਦੀ ਤੋਂ ਜਲਦੀ ਇਸ ਨੂੰ ਜੁਆਇਨ ਕਰ ਲਿਓ, ਠੀਕ ਹੈ। ਸਾਡੇ ਟੈਲੀਗ੍ਰਾਮ ਚੈਨਲ ਨੂੰ ਵੀ ਜੁਆਇਨ ਕਰ ਲਿਓ। ਆਪਣੇ ਤੁਸੀਂ YouTube channel ਨੂੰ ਤਾਂ ਸਬਸਕ੍ਰਾਈਬ ਕੀਤਾ ਹੀ ਹੋਣਾ ਹੈ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਸਬਸਕ੍ਰਾਈਬ ਕਰ ਲਿਓ। ਅੱਗੇ ਵੀ ਤੁਹਾਨੂੰ ਇਸੇ ਤਰ੍ਹਾਂ ਦੀ ਵੀਡੀਓ ਜਿਹੜੀਆਂ ਆਉਂਦੀਆਂ ਰਹਿਣਗੀਆਂ। ਅੱਜ ਦੀ ਵੀਡੀਓ 'ਚ ਹੁਣ ਇੰਨਾ ਹੀ, ਧੰਨਵਾਦ।